ਜ਼ਿੰਦਗੀ ਦਾ ਨਾਮ ਹੀ ਜਿਹੜਾ ਨਾ ਉਹ ਇੱਕ ਜੰਗ ਹੈਗੀ, ਜੰਗ। ਔਰ ਜੰਗ 'ਚ ਮੁਸ਼ਕਲਾਂ ਆਉਂਦੀਆਂ ਨੇ। ਅਸੀਂ ਕੋਈ ਵੀ ਇੱਕ ਕੰਮ ਕਰਦੇ ਨੇ ਨਵਾਂ, ਉਹਦੇ 'ਚ ਸਾਨੂੰ ਬਹੁਤ ਮੁਸ਼ਕਲਾਂ ਆਉਣਗੀਆਂ। ਜਦੋਂ ਮੁਸ਼ਕਲਾਂ ਆਉਂਦੀਆਂ ਤੇ ਅਸੀਂ ਉਹਨਾਂ ਦੇ ਹੱਲ ਕੱਢਦੇ ਹਾਂ। ਜਦੋਂ ਹੱਲ ਕੱਢਦੇ ਹਾਂ, ਉਹਨਾਂ ਨੂੰ ਜ਼ਿੰਦਗੀ 'ਚ ਇੰਪਲੀਮੈਂਟ ਕਰਦੇ ਹਾਂ ਨਾ, ਤੇ ਸਾਨੂੰ ਸਕਸੈਸ ਮਿਲੇਗੀ ਮਿਲੇਗੀ। ਆਪਣਾ ਦੇਖੋ, ਸਿੱਖ ਇਤਿਹਾਸ ਜਿਹੜਾ ਨਾ ਉਹ ਯੋਧਿਆਂ ਦਾ ਇਤਿਹਾਸ ਹੈਗਾ ਵੇ। ਤੇ ਸਾਨੂੰ ਕਾਮੇਡੀ, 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 ਮੈਂ ਤਾਂ ਕਾਮੇਡੀ ਦੇਖੋ ਉਧਰ ਇੰਟਰਸਟਿਡ ਨਹੀਂ ਸੀਗਾ। ਮੈਨੂੰ ਬੜੇ ਜਾਣੇ ਕਹਿੰਦੇ ਸੀ, ਜਦੋਂ ਮੈਂ ਪਹਿਲੀ ਫਿਲਮ ਕੀਤੀ, ਦੂਜੀ ਕੀਤੀ, ਜਦੋਂ ਵੀ ਮੈਨੂੰ ਸਾਰੇ ਇਹੀ ਕਹਿੰਦੇ ਸੀ ਵੀ ਤੁਸੀਂ ਭਾਜੀ ਕੋਈ ਕਾਮੇਡੀ ਸ਼ਮੇਡੀ ਕਰੋ, ਇਹ ਕੀ ਤੁਸੀਂ ਇਹੋ ਜਿਹੀਆਂ ਗੱਲਾਂ ਇਹ ਕਰ ਰਹੇ ਹੋ ਜਾਂ ਇਸ ਤਰ੍ਹਾਂ ਦਾ ਕੰਮ ਕਰ ਰਹੇ ਹੋ। ਮੈਂ ਕਿਹਾ ਦੇਖੋ, ਹੱਸ ਖੇਡ ਤੇ ਅਸੀਂ ਘਰ 'ਚ ਵੀ ਲੈਂਦੇ ਹਾਂ। ਹੱਸਣਾ ਖੇਡਣਾ ਮਨ ਕਾ ਚਾਓ, ਹੱਸਣਾ ਖੇਡਣਾ ਚਾਹੀਦਾ, ਪਰ ਹੱਸ ਖੇਡ ਕੇ ਅਸੀਂ, ਮੈਂ ਕਿਹਾ ਲੋਕਾਂ ਆਉਣ ਇੱਥੇ ਕੋਈ ਮੈਸੇਜ ਲੈ ਕੇ ਜਾਣਾ। ਅਸੀਂ ਕਿਤੇ ਵੀ 2, 2.5, 3 ਘੰਟੇ ਲਗਾਉਂਦੇ ਹਾਂ ਸਿਨੇਮਾ ਦੇ ਅੰਦਰ ਆ ਕੇ, ਕਿਉਂਕਿ ਸਿਨੇਮਾ 'ਚ ਜਿਹੜੀ ਵੀ ਚੀਜ਼ ਆਏਗੀ ਨਾ, ਉਹ ਸਾਡੇ ਨਾ ਦਿਮਾਗ ਤੇ ਇੰਪੈਕਟ ਕਰਦੀ ਹੈ। ਵੱਡੀ ਪਿਕਚਰ, ਵੱਡੀ ਸਾਊਂਡ, ਜਦੋਂ ਅਸੀਂ ਵੱਡੀ ਕੋਈ ਵੱਡੀ ਚੀਜ਼ ਦੇਖਦੇ ਹਾਂ ਨਾ, ਤਾਂ ਸਾਡੇ ਤੇ ਜ਼ਿਆਦਾ ਅਸਰ ਕਰਦੀ ਹੈ।
ਕਰਦੀ ਹੈ।
ਇਸ ਤਰ੍ਹਾਂ ਦੀਆਂ ਇਤਿਹਾਸਿਕ, ਆਪਣੀਆਂ ਵਿਰਸੇ ਦੀਆਂ, ਆਪਣੇ ਸੱਭਿਆਚਾਰ ਦੀਆਂ, ਆਪਣੇ ਕਲਚਰ ਦੀਆਂ ਫਿਲਮਾਂ ਨੂੰ ਬਣਾਓ ਔਰ ਉਹ ਫਿਲਮਾਂ ਬਣਾ ਕੇ ਅੱਗੇ ਲੈ ਕੇ ਆਓ। ਆਪਣੇ ਸਿੱਖੀ ਦਾ ਪ੍ਰਚਾਰ ਵੀ ਕਰਨਾ ਚਾਹੀਦਾ, ਆਪਣੇ ਇਤਿਹਾਸ ਦਾ ਪ੍ਰਚਾਰ ਕਰਨੇ ਦਾ, ਆਪਣੇ ਇਤਿਹਾਸਿਕ ਜਿੰਨੀਆਂ ਵੀ ਚੀਜ਼ਾਂ ਨੇ, ਆਪਣੇ ਗੁਰੂਆਂ ਨੇ ਕੀ ਕੀਤਾ, ਉਹਨਾਂ ਬਾਰੇ ਦੱਸਣਾ ਬੜਾ ਜ਼ਰੂਰੀ ਹੈ।
ਸੋ ਫਾਈਨਲੀ ਜੱਟਾ ਡੋਲੀ ਨਾ ਫਿਲਮ ਜਿਹੜੀ ਹੈ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਗਈ ਹੈ ਤੇ ਸਾਡੇ ਨਾਲ ਫਿਲਮ ਮੇਕਰ ਭੁਪਿੰਦਰ ਜੀ ਮੌਜੂਦ ਨੇ। ਸਭ ਤੋਂ ਪਹਿਲਾਂ ਵਧਾਈਆਂ ਸਰ, ਬਹੁਤ ਬਹੁਤ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ, ਔਰ ਜਿੰਨੇ ਵੀ ਇੱਥੇ ਦਰਸ਼ਕ ਆਏ ਸੀ ਫਿਲਮ ਨੂੰ ਦੇਖਣ ਵਾਸਤੇ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ ਕਿ ਉਹਨਾਂ ਨੇ ਫਿਲਮ ਨੂੰ ਇੱਥੇ ਆ ਕੇ ਬੈਠ ਕੇ ਆਰਾਮ ਨਾਲ ਦੇਖਿਆ, ਠੀਕ ਹੈ। ਤੇ ਉਹ ਵਧਾਈ ਦੇ ਪਾਤਰ ਸਾਰੇ ਤੁਸੀਂ ਹੋ ਗਏ ਹੋ, ਤੇ ਅਸੀਂ ਤੇ ਜੋ ਚਲੋ ਮਿਹਨਤ ਕਰਨੀ ਸੀ ਉਹ ਤਾਂ ਕੀਤੀ ਅਸੀਂ, ਕਰਕੇ ਤੇ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ।
ਅੱਛਾ, ਜੇਕਰ ਮੈਂ ਗੱਲ ਕਰਾਂ, ਹੁਣ ਵੀ ਸਿਨੇਮਾ ਦੇ ਵਿੱਚ ਕਾਫੀ ਰਸ਼ ਹੋਇਆ ਪਿਆ ਹੈ ਤੇ ਨੈਚੁਰਲੀ ਥੀਏਟਰ ਦੇ ਵਿੱਚ ਤਾੜੀਆਂ ਵੀ ਵੱਜੀਆਂ ਕਾਫੀ ਸੀਨਸ ਨੂੰ ਲੈ ਕੇ। ਤੁਸੀਂ ਮੌਜੂਦ ਸੀਗੇ, ਕਿਵੇਂ ਦਾ ਲੱਗਾ ਉਹਨੂੰ ਦੇਖ ਕੇ?
ਬਹੁਤ, ਮੈਂ ਤਾਂ ਕਈ ਵਾਰੀ ਮੇਰੇ ਅੱਖਾਂ 'ਚ ਹੰਝੂ ਆ ਗਏ ਸੀਗੇ ਵੇਖਦੇ ਹੋਏ।
ਕਿੰਨਾ ਕੁ ਔਖਾ ਰਿਹਾ ਇਹ ਮੂਵੀ ਨੂੰ ਬਣਾਉਣਾ?
ਦੇਖੋ, ਔਖਾ ਤੇ ਜ਼ਿੰਦਗੀ 'ਚ ਬਹੁਤ ਕੁਝ ਹੁੰਦਾ, ਠੀਕ ਹੈ ਨਾ?
ਬਿਲਕੁਲ।
ਕਿ ਅਸੀਂ ਕੁਝ ਵੀ ਕਰਦੇ ਹਾਂ ਤੇ ਸਾਨੂੰ ਮੁਸ਼ਕਲਾਂ ਆਉਣਗੀਆਂ।
ਬਿਲਕੁਲ।
ਹੈ ਨਹੀਂ ਕਿ ਮੁਸ਼ਕਲਾਂ ਨਹੀਂ ਆਉਣਗੀਆਂ। ਜ਼ਿੰਦਗੀ ਦਾ ਨਾਮ ਹੀ ਜਿਹੜਾ ਨਾ ਉਹ ਇੱਕ ਜੰਗ ਹੈਗੀ, ਜੰਗ। ਔਰ ਜੰਗ 'ਚ ਮੁਸ਼ਕਲਾਂ ਆਉਂਦੀਆਂ ਨੇ। ਅਸੀਂ ਕੋਈ ਵੀ ਇੱਕ ਕੰਮ ਕਰਦੇ ਨੇ ਨਵਾਂ, ਉਹਦੇ 'ਚ ਸਾਨੂੰ ਬਹੁਤ ਮੁਸ਼ਕਲਾਂ ਆਉਣਗੀਆਂ। ਜਦੋਂ ਮੁਸ਼ਕਲਾਂ ਆਉਂਦੀਆਂ ਤੇ ਅਸੀਂ ਉਹਨਾਂ ਦੇ ਹੱਲ ਕੱਢਦੇ ਹਾਂ। ਜਦੋਂ ਹੱਲ ਕੱਢਦੇ ਹਾਂ, ਉਹਨਾਂ ਨੂੰ ਜ਼ਿੰਦਗੀ 'ਚ ਇੰਪਲੀਮੈਂਟ ਕਰਦੇ ਹਾਂ ਨਾ, ਤੇ ਸਾਨੂੰ ਸਕਸੈਸ ਮਿਲੇਗੀ ਮਿਲੇਗੀ। ਅਗਰ ਹੱਲ ਹੀ ਨਹੀਂ ਕੱਢਾਂਗੇ ਤੇ ਇੰਪਲੀਮੈਂਟ ਕੀ ਕਰਾਂਗੇ? ਇੰਪਲੀਮੈਂਟ ਨਹੀਂ ਕਰਾਂਗੇ ਤੇ ਸਕਸੈਸ ਕਿੱਥੋਂ ਮਿਲੇਗੀ? ਸਕਸੈਸ ਤਾਂ ਹੀ ਮਿਲਦੀ ਹੁੰਦੀ ਹੈ। ਮੁਸ਼ਕਲਾਂ ਆਉਣੀਆਂ ਚਾਹੀਦੀਆਂ। ਮੈਂ ਤੇ ਆਪਣੀ ਫੇਸਬੁੱਕ ਦੀ ਦੇਖੋ ਉੱਤੇ ਹੈਡਿੰਗ ਲਿਖਿਆ ਹੋਇਆ, "ज़िंदगी में वो काम करो जो सबसे ज़्यादा मुश्किल है, क्योंकि आसान काम तो हर कोई कर लेता है।" ਮੈਨੂੰ ਵੈਸੇ ਅੱਛਾ ਹੀ ਨਹੀਂ ਲੱਗਦਾ ਆਸਾਨ ਕੰਮ ਕਰਨਾ। ਮੈਨੂੰ ਸ਼ੁਰੂ ਤੋਂ ਚੈਲੰਜ ਲੈਣਾ ਔਰ ਮਤਲਬ ਕਿ ਅਨਕੰਫਰਟ ਜ਼ੋਨ 'ਚ ਰਹਿਣਾ ਅੱਛਾ ਲੱਗਦਾ, ਕਿਉਂਕਿ ਜਦੋਂ ਅਸੀਂ ਅਨਕੰਫਰਟ ਜ਼ੋਨ 'ਚ ਰਹਿੰਦੇ ਹਾਂ ਨਾ, ਉੱਥੇ ਮੁਸ਼ਕਲਾਂ ਆਉਂਦੀਆਂ, ਮੁਸ਼ਕਲਾਂ ਆਉਂਦੀਆਂ ਤੇ ਉੱਥੇ ਅਸੀਂ ਉਹਦੇ ਹੱਲ ਕੱਢਦੇ ਹਾਂ ਤੇ ਉੱਥੇ ਸਿੱਖਦੇ ਹਾਂ। ਸਿੱਖਿਆ ਹੀ ਤਾਂ ਜਾਂਦਾ। ਜਿਹੜੇ ਲੋਕ ਕੰਫਰਟ ਜ਼ੋਨ 'ਚ ਰਹਿੰਦੇ ਨੇ ਜਾਂ ਰਹਿਣਾ ਸਿੱਖ ਲਿਆ ਜਿਨ੍ਹਾਂ ਨੇ, ਉਹ ਕਦੀ ਵੀ ਕਾਮਯਾਬੀ ਵੱਲੇ ਨਹੀਂ ਵੱਧ ਸਕਦੇ।
ਅੱਛਾ, ਮੇਰੇ ਨਾ ਸੀਨ ਹਜੇ ਵੀ ਅੱਖਾਂ ਸਾਹਮਣੇ ਘੁੰਮ ਰਿਹਾ ਜਦੋਂ ਡਾਕਟਰ ਸਾਹਿਬ ਆਉਂਦੇ ਨੇ।
ਉਹ ਇਸ ਤਰ੍ਹਾਂ ਸੀਗਾ ਕਿ ਇੱਕ ਦਿੱਲੀ ਤੋਂ ਆਰਟਿਸਟ ਸੀਗਾ, ਬਹੁਤ ਪੁਰਾਣਾ ਮੇਰਾ, ਉਹ ਮੇਰੇ ਕੋਲੋਂ ਹੀ ਸਿੱਖਿਆ ਸੀਗਾ, ਵਿਮਲ ਸੂਰਮਾ ਨਾਮ ਹੈ ਉਹਦਾ।
ਜੀ।
ਤੇ ਉਹਨਾਂ ਨੇ ਆਉਣਾ ਸੀ, ਸ਼ੂਟਿੰਗ ਸਾਡੀ ਨਾ ਇੱਕ ਦਿਨ ਲੇਟ ਹੋ ਗਈ ਜਿਹੜਾ ਸੀਨ ਹੋਣਾ ਸੀ। ਹੁਣ ਉਹਨੇ ਜਦੋਂ ਆਉਣਾ, ਕਹਿੰਦਾ ਮੈਂ ਹੁਣ ਇੱਦਾਂ ਆਉਣਾ ਵੇ, ਕੀ ਕਰਾਂ ਹੁਣ? ਮੈਂ ਕਿਹਾ ਵੀ ਫਿਰ ਤੂੰ ਰਹਿਣ ਦੇ। ਫਿਰ ਕਹਿੰਦਾ ਮੈਂ ਕੱਲ੍ਹ ਤਾਂ ਮੇਰਾ ਕੰਮ ਹੈਗਾ, ਮੈਂ ਤਾਂ ਕੱਲ੍ਹ ਰੁਕਾਂਗਾ ਨਹੀਂ। ਮੈਂ ਕਿਹਾ ਨਹੀਂ, ਕੱਲ੍ਹ ਹੀ ਚਾਹੀਦਾ ਤੂੰ। ਕਹਿੰਦਾ ਨਹੀਂ, ਆਉਣਾ ਮੁਸ਼ਕਿਲ ਹੋ ਜਾਏਗਾ। ਫਿਰ ਉਹ ਕਰੈਕਟਰ ਮੈਨੂੰ ਫਿਰ ਆਪ ਨਿਭਾਉਣਾ ਪਿਆ।
ਜੀ, ਬਹੁਤ ਸੋਹਣਾ। ਤੇ ਇੱਕ ਮੈਂ ਹੋਰ ਚੀਜ਼ ਪੁੱਛਣਾ ਚਾਹੂੰਗੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਕਨਸੈਪਟਸ ਹੈਗੇ ਨੇ, ਕਿਉਂਕਿ ਇਹ ਡਿਫਰੈਂਟ ਕਨਸੈਪਟ ਸੀ। ਜੇਕਰ ਮੈਂ ਗੱਲ ਕਰਾਂ ਪੰਜਾਬੀ ਇੰਡਸਟਰੀ ਦੀ, ਪੰਜਾਬੀ ਮੂਵੀ ਇੰਡਸਟਰੀ ਦੀ, ਮੋਸਟਲੀ ਉਹਨੂੰ ਕਾਮੇਡੀ ਦੇ ਨਾਲ ਜੋੜ ਕੇ ਦੇਖਿਆ ਜਾਂਦਾ ਹੈ, ਹੈ ਨਾ?
ਬਿਲਕੁਲ ਬਿਲਕੁਲ। ਆਪਣਾ ਦੇਖੋ ਸਿੱਖ ਇਤਿਹਾਸ ਜਿਹੜਾ ਨਾ, ਉਹ ਯੋਧਿਆਂ ਦਾ ਇਤਿਹਾਸ ਹੈਗਾ ਵੇ। ਤੇ ਸਾਨੂੰ ਕਾਮੇਡੀ, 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 ਮੈਂ ਤਾਂ ਕਾਮੇਡੀ ਦੇਖੋ ਉਧਰ ਇੰਟਰਸਟਿਡ ਨਹੀਂ ਸੀਗਾ। ਮੈਨੂੰ ਬੜੇ ਜਾਣੇ ਕਹਿੰਦੇ ਸੀ, ਜਦੋਂ ਮੈਂ ਪਹਿਲੀ ਫਿਲਮ ਕੀਤੀ, ਦੂਜੀ ਕੀਤੀ, ਜਦੋਂ ਵੀ ਮੈਨੂੰ ਸਾਰੇ ਇਹੀ ਕਹਿੰਦੇ ਸੀ ਵੀ ਤੁਸੀਂ ਭਾਜੀ ਕੋਈ ਕਾਮੇਡੀ ਚਮੇਡੀ ਕਰੋ, ਇਹ ਕੀ ਤੁਸੀਂ ਇਹੋ ਜਿਹੀਆਂ ਗੱਲਾਂ ਇਹ ਕਰ ਰਹੇ ਹੋ ਜਾਂ ਇਸ ਤਰ੍ਹਾਂ ਦਾ ਕੰਮ ਕਰ ਰਹੇ ਹੋ। ਮੈਂ ਕਿਹਾ ਦੇਖੋ, ਹੱਸ ਖੇਡ ਤੇ ਅਸੀਂ ਘਰ 'ਚ ਵੀ ਲੈਂਦੇ ਹਾਂ। ਹੱਸਣਾ ਖੇਡਣਾ ਮਨ ਕਾ ਚਾਓ, ਹੱਸਣਾ ਖੇਡਣਾ ਚਾਹੀਦਾ, ਪਰ ਹੱਸ ਖੇਡ ਕੇ ਅਸੀਂ, ਮੈਂ ਕਿਹਾ ਲੋਕਾਂ ਆਉਣ ਇੱਥੇ, ਕੋਈ ਮੈਸੇਜ ਲੈ ਕੇ ਜਾਣਾ। ਅਸੀਂ ਕਿਤੇ ਵੀ 2, 2.5, 3 ਘੰਟੇ ਲਗਾਉਂਦੇ ਹਾਂ ਸਿਨੇਮਾ ਦੇ ਅੰਦਰ ਆ ਕੇ, ਕਿਉਂਕਿ ਸਿਨੇਮਾ 'ਚ ਜਿਹੜੀ ਵੀ ਚੀਜ਼ ਆਏਗੀ ਨਾ, ਉਹ ਸਾਡੇ ਨਾ ਦਿਮਾਗ 'ਤੇ ਇੰਪੈਕਟ ਕਰਦੀ ਹੈ।
ਬਿਲਕੁਲ ਬਿਲਕੁਲ।
ਵੱਡੀ ਪਿਕਚਰ, ਵੱਡੀ ਸਾਊਂਡ, ਜਦੋਂ ਅਸੀਂ ਵੱਡੀ ਕੋਈ ਵੱਡੀ ਚੀਜ਼ ਦੇਖਦੇ ਹਾਂ ਨਾ, ਤਾਂ ਸਾਡੇ 'ਤੇ ਜ਼ਿਆਦਾ ਅਸਰ ਕਰਦੀ ਹੈ।
ਮਾਸ ਕਮਿਊਨੀਕੇਟ ਕਰਦੀ ਹੈ। ਬਿਲਕੁਲ।
ਛੋਟੀ ਚੀਜ਼ ਓਨਾ ਅਸਰ ਨਹੀਂ ਕਰ ਸਕਦੀ। ਇਸ ਕਰਕੇ ਸਾਰੇ ਫਿਲਮ ਮੇਕਰ ਨੂੰ ਮੈਂ ਇਹੀ ਕਹਿਣਾ ਚਾਹਾਂਗਾ, ਇਸ ਤਰ੍ਹਾਂ ਦੀਆਂ ਇਤਿਹਾਸਿਕ, ਆਪਣੀਆਂ ਵਿਰਸੇ ਦੀਆਂ, ਆਪਣੇ ਸੱਭਿਆਚਾਰ ਦੀਆਂ, ਆਪਣੇ ਕਲਚਰ ਦੀਆਂ ਫਿਲਮਾਂ ਨੂੰ ਬਣਾਓ ਔਰ ਉਹ ਫਿਲਮਾਂ ਬਣਾ ਕੇ ਅੱਗੇ ਲੈ ਕੇ ਆਓ। ਆਪਣੇ ਸਿੱਖੀ ਦਾ ਪ੍ਰਚਾਰ ਵੀ ਕਰਨਾ ਚਾਹੀਦਾ, ਆਪਣੇ ਇਤਿਹਾਸ ਦਾ ਪ੍ਰਚਾਰ ਕਰਨਾ ਚਾਹੀਦਾ, ਆਪਣੇ ਇਤਿਹਾਸਿਕ ਜਿੰਨੀਆਂ ਵੀ ਚੀਜ਼ਾਂ ਨੇ, ਆਪਣੇ ਗੁਰੂਆਂ ਨੇ ਕੀ ਕੀਤਾ, ਉਹਨਾਂ ਬਾਰੇ ਦੱਸਣਾ ਬੜਾ ਜ਼ਰੂਰੀ ਹੈ।
ਜੀ।
ਜਿਹੜਾ ਕਿ ਮੈਂ ਕੰਮ ਕਰ ਰਿਹਾ, ਮੈਂ ਪਹਿਲੀ ਫਿਲਮ ਸੱਚੀ ਸੇਵਾ ਬਣਾਈ ਸੀ, ਉਹ 'ਚ ਮੈਂ ਦੱਸਿਆ ਵੀ ਸੱਚੀ ਸੇਵਾ ਕੀ ਹੁੰਦੀ ਹੈ। ਦੂਜੀ ਮੂਲ ਮੰਤਰ ਬਣਾਈ ਸੀ ਗੁਰੂ ਨਾਨਕ ਦੇਵ ਦੇ 550 ਸਾਲ ਦੇ ਉੱਤੇ ਕਿ ਮੂਲ ਮੰਤਰ ਕੀ ਹੈ, ਮੂਲ ਮੰਤਰ ਕਿੱਥੋਂ ਤੱਕ ਹੈ, ਮੂਲ ਮੰਤਰ ਪੜ੍ਹਨਾ ਕੀ ਹੁੰਦਾ, ਜਿਸ ਜਗ੍ਹਾ ਦੇ ਉੱਤੇ ਮੂਲ ਮੰਤਰ ਪੜ੍ਹਿਆ ਜਾਵੇ ਉੱਥੋਂ ਦਾ ਐਨਰਜੀ ਲੈਵਲ ਕੀ ਹੋ ਜਾਂਦਾ।
ਬਿਲਕੁਲ।
ਕਿਉਂਕਿ ਜਿੱਥੇ ਵੀ ਅਸੀਂ ਬਾਣੀ ਜਾਂ ਚੰਗੀ ਬਾਣੀ ਅਸੀਂ ਪ੍ਰਯੋਗ ਕਰਾਂਗੇ ਨਾ, ਉੱਥੋਂ ਦਾ ਐਨਵਾਇਰਮੈਂਟ ਵੀ ਚੰਗਾ ਹੋ ਜਾਏਗਾ।
ਬਿਲਕੁਲ ਬਿਲਕੁਲ।
ਤੇ ਇਸ ਕਰਕੇ ਫਿਰ ਉਹ ਤੋਂ ਬਾਅਦ ਜਿੰਦਰਾ ਬਣਾਈ ਫਿਰ ਫਿਲਮ, ਉਹ 'ਚ ਮੈਂ ਦਿਖਾਇਆ ਕਿ ਮਾਂ-ਬਾਪ ਦੇ ਲਗਾਏ ਹੋਏ ਸੰਸਕਾਰਾਂ ਦੇ ਜਿੰਦਰੇ ਔਲਾਦ ਨੂੰ ਕਦੀ ਤੋੜਨੇ ਨਹੀਂ ਚਾਹੀਦੇ, ਅਗਰ ਤੋੜਨਗੇ ਬਹੁਤ ਵੱਡਾ ਖਮਿਆਜਾ ਭੁਗਤਣਾ ਪਏਗਾ। ਇਸ ਤਰ੍ਹਾਂ ਦੀਆਂ ਮੈਂ ਫਿਲਮਾਂ ਲੈ ਕੇ ਆਇਆ। ਫਿਰ ਉਸ ਤੋਂ ਬਾਅਦ ਸਹੁੰ ਮਿੱਟੀ ਦੀ ਫਿਲਮ ਲੈ ਕੇ ਆਇਆ, ਕਿਸਾਨਾਂ ਦਾ ਅੰਦੋਲਨ ਸੀ, ਕਿੰਨਾ ਵੱਡਾ ਪ੍ਰੋਟੈਸਟ ਸੀਗਾ, ਇੰਟਰਨੈਸ਼ਨਲ ਲੈਵਲ ਤੇ ਸੀਗਾ।
ਬਿਲਕੁਲ।
ਕਿਸੇ ਨੇ ਉਹਦੇ ਤੇ ਫਿਲਮ ਨਹੀਂ ਬਣਾਈ, ਨਾ ਹੀ ਬਣਾਉਣੀ ਚਾਹੀ, ਨਾ ਹੀ ਕਿਸੇ ਨੇ ਹਿੰਮਤ ਕੀਤੀ ਆ। ਤੇ ਉਹ ਵੀ ਚਲੋ ਮਾਲਕ ਨੇ ਮੈਨੂੰ ਮਤਲਬ ਕਿ ਉਸ ਚੀਜ਼ ਦੀ ਸੇਵਾ ਲਾਈ ਤੇ ਸੇਵਾ ਲਾਈ ਤੇ ਉਹ ਫਿਲਮ ਬਣਾਈ।
ਸੇਵਾ ਲਾਤੀ।
ਉਹ ਫਿਲਮ ਵੀ, ਮੇਰੀਆਂ ਫਿਲਮਾਂ ਜਿਹੜੀਆਂ ਸਾਰੀਆਂ ਚੌਪਾਲ ਤੇ ਹੈ, ਮੂਲ ਮੰਤਰ ਵੀ ਹੈ, ਜਿੰਦਰਾ ਵੀ ਹੈ, ਸੋਹ ਮਿੱਟੀ ਦੀ ਵੀ ਹੈ। ਇਹ ਸਾਰੀਆਂ ਫਿਲਮਾਂ ਆਲਰੇਡੀ ਚੌਪਾਲ ਤੇ ਤੁਸੀਂ ਦੇਖ ਸਕਦੇ ਹੈਗੇ ਹੋ ਵੀ ਫਿਲਮਾਂ ਦੇ ਵਿੱਚ ਕੀ ਕੀ ਦਿਖਾਇਆ।
ਜੀ। ਫਾਈਨਲੀ ਜੇਕਰ ਮੈਂ ਗੱਲ ਕਰਾਂ, ਅੱਜ ਜਿਹੜੀ ਮਿਹਨਤ ਹੈ ਨਾ, ਉਹ ਰੰਗ ਲੈ ਕੇ ਆਈ ਹੈ। ਐਟ ਲਾਸਟ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਹੈ ਕਿ ਜੱਟਾ ਡੋਲੀ ਨਾ ਕਿਵੇਂ ਦੇਖਣੀ ਹੈ, ਕਿਉਂ ਦੇਖਣੀ ਹੈ?
ਬਿਲਕੁਲ। ਦੇਖੋ ਜੀ, ਜਿਹੜੇ ਦੇਖ ਕੇ ਜਾ ਚੁੱਕੇ ਉਹ ਤਾਂ ਜ਼ਰੂਰ ਦੱਸਣਗੇ ਵੀ ਕਿਉਂ ਦੇਖਣੀ ਹੈ, ਤੇ ਜਿਨ੍ਹਾਂ ਨੇ ਨਹੀਂ ਵੇਖੀ ਤੇ ਮੈਂ ਉਹਨਾਂ ਨੂੰ ਇਹੋ ਗੱਲ ਕਵਾਂਗਾ ਜਿੱਦਾਂ ਹੁਣ ਵੀ ਕਹਿ ਰਿਹਾ ਸੀ, ਜਿੱਥੇ ਵੀ ਸਾਡੀ ਕੋਈ ਵੀ ਫਿਲਮ ਡਾਇਰੈਕਟਰ, ਪ੍ਰੋਡਿਊਸਰ, ਰਾਈਟਰ ਕੋਈ ਚੀਜ਼ ਲਿਖ ਕੇ ਬਣਾ ਕੇ ਲੈ ਕੇ ਆਂਦਾ ਆਪਣੀ ਸਿੱਖੀ ਬਾਰੇ, ਆਪਣੇ ਇਤਿਹਾਸ ਬਾਰੇ, ਆਪਣੇ ਵਿਰਸੇ ਬਾਰੇ, ਆਪਣੇ ਕਲਚਰ ਬਾਰੇ, ਆਪਣੇ ਸੱਭਿਆਚਾਰ ਬਾਰੇ, ਆਪਣੀਆਂ ਪੁਰਾਤਨ ਚੀਜ਼ਾਂ ਨੇ ਜਿੰਨੀਆਂ ਵੀ, ਉਹਨਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਨਾ, ਤੇ ਉੱਥੇ ਸਾਨੂੰ ਜ਼ਰੂਰ ਜਾਣਾ ਚਾਹੀਦਾ। ਔਰ ਅਸੀਂ ਵੀ ਆਪਣਾ ਪੁਰਾਤਨ ਜਿਹੜੀ ਖੇਡ ਹੈ, ਸ਼੍ਰੀ ਹਰਗੋਬਿੰਦ ਸਾਹਿਬ ਜੀ ਨੇ ਜਦੋਂ ਗੱਤਕੇ ਦੀ ਸ਼ੁਰੂਆਤ ਕੀਤੀ ਸੀ ਆਪਣੀ ਰੱਖਿਆ ਕਰਨ ਵਾਸਤੇ ਤੇ ਮਜਲੂਮਾਂ ਦੀ ਰੱਖਿਆ ਕਰਨ ਵਾਸਤੇ, ਸਿਰਫ ਸੋਟੀ ਦੇ ਨਾਲ ਹੀ ਉਹਨਾਂ ਨੇ ਐਸਾ ਮਤਲਬ ਕਰਾਮਾਤ ਕੀਤੀ ਹੈ। ਫਿਰ ਗੁਰੂ ਗੋਬਿੰਦ ਸਿੰਘ ਜੀ ਨੇ, ਦਸਵੀਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੇਕਾਂ ਸ਼ਸਤਰਾਂ ਨੂੰ ਵਿੱਚ ਸ਼ਾਮਿਲ ਕਰਕੇ ਤੇ ਸਿੱਖ ਸ਼ਸਤਰ ਵਿੱਦਿਆ ਦਾ ਨਾਮ ਦਿੱਤਾ, ਜਿਹੜਾ ਕਿ ਸਿੱਖ ਮਾਰਸ਼ਲ ਆਰਟ ਦੇ ਨਾਂ ਤੋਂ ਜਾਣਿਆ ਜਾਂਦਾ ਹੈ।
ਹੂੰ
ਸਿੱਖ ਮਾਰਸ਼ਲ ਆਰਟ ਆਪਣੇ ਆਪ 'ਚ ਇੱਕ ਵਿਲੱਖਣ ਚੀਜ਼ ਹੈ, ਠੀਕ ਹੈ, ਜਿਹੜੀ ਕਿ ਹੁਣ ਨੈਸ਼ਨਲ ਓਲੰਪਿਕ ਗੇਮ ਦੇ ਅੰਦਰ ਐਨਰੋਲ ਹੋ ਗਈ ਹੈ।
ਹੂੰ
ਜੇ ਵਿਲੱਖਣ ਹੈ ਤਾਂ ਤਾਂ ਹੀ ਐਨਰੋਲ ਹੋਈ ਹੈ, ਨਹੀਂ ਤਾਂ ਕਿੱਧਰ ਹੋਣੀ ਸੀਗੀ?
ਜੀ, ਐਨਰੋਲ ਹੋਈ ਹੈ ਜੀ।
ਹਾਂਜੀ, Thank you ਜੀ, thank you ਜੀ।
ਬਹੁਤ ਬਹੁਤ ਸ਼ੁਕਰੀਆ ਸਰ ਤੁਹਾਡਾ।